ਸਾਡੇ YouTube channel Smaila Tutorials ਵਿੱਚ ਤੁਹਾਡਾ ਸਵਾਗਤ ਹੈ। ਜੇਕਰ ਤੁਸੀਂ ਅਜੇ ਤੱਕ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤੇ ਕਿਰਪਾ ਕਰਕੇ ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਨਾ ਭੁੱਲੋ, ਤਾਂ ਜੋ ਤੁਹਾਨੂੰ ਸਾਡੀਆਂ ਨਵੀਂ Videos ਦੇ ਨੋਟੀਫਿਕੇਸ਼ਨ ਨਾਲੋਂ ਨਾਲ ਮਿਲਦੇ ਰਹਿਣ। ਮੈਂ ਬ੍ਰਿਜਰਾਜ, ਕੰਪਿਊਟਰ ਫੈਕਲਟੀ। ਅੱਜ ਅਸੀਂ ਵਿਸ਼ਾ Computer Science, ਜਮਾਤ 7ਵੀਂ, ਪਾਠ 1 ਟਾਈਪਿੰਗ ਟਿਊਟਰ ਵਿੱਚ ਇਸ ਪਾਠ ਦੇ ਖਾਲੀ ਥਾਵਾਂ ਅਤੇ ਬਹੁਤ ਛੋਟੇ ਉੱਤਰਾਂ ਵਾਲੇ ਪ੍ਰਸ਼ਨ ਪੜਾਂਗੇ। ਤੇ ਇਹ ਪਾਠ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਟਾਈਪਿੰਗ ਟਿਊਟਰ ਦਾ ਮਤਲਬ ਕੀ ਹੈ। ਟਾਈਪਿੰਗ ਟਿਊਟਰ ਇੱਕ ਅਜਿਹਾ ਸੌਫਟਵੇਅਰ ਹੈ ਜਿਹਦੀ ਮਦਦ ਨਾਲ ਅਸੀਂ ਟਾਈਪਿੰਗ ਕਰਨਾ ਸਿੱਖ ਸਕਦੇ ਹਾਂ। ਟਾਈਪਿੰਗ ਤੁਸੀਂ ਕਰ ਸਕਦੇ ਹੋ, ਬਟ ਜੇਕਰ ਫਾਸਟ ਸਪੀਡ ਨਾਲ ਐਕੂਰੇਟ ਟਾਈਪਿੰਗ ਕਰਨੀ ਹੋਵੇ ਤੇ ਉਸ ਲਈ ਅਸੀਂ ਕੋਈ ਸੌਫਟਵੇਅਰ ਵਰਤਦੇ ਹਾਂ ਜਿਸ ਨੂੰ ਟਾਈਪਿੰਗ ਟਿਊਟਰ ਕਹਿੰਦੇ ਹਾਂ। ਤੇ ਆਨਲਾਈਨ ਗੂਗਲ ਤੇ ਤੁਸੀਂ ਕੋਈ ਵੀ ਟਾਈਪਿੰਗ ਟਿਊਟਰ ਸੌਫਟਵੇਅਰ ਜਿਹੜਾ ਹੈ ਉਹ ਫ੍ਰੀ ਵਿੱਚ ਡਾਊਨਲੋਡ ਕਰ ਸਕਦੇ ਹੋ, ਤਾਂ ਜੋ ਤੁਹਾਡੀ ਜਿਹੜੀ ਟਾਈਪਿੰਗ ਸਪੀਡ ਹੈ ਉਹ ਇਨਕਰੀਜ਼ ਹੋ ਸਕੇ। ਤੇ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਖਾਲੀ ਥਾਵਾਂ ਭਰੋ। ਨੰਬਰ 1, ਨੰਬਰ ਪੈਡ ਦੀ ਵਰਤੋਂ ਲਈ ਡੈਸ਼ ਕੀ ਔਨ ਹੋਣੀ ਚਾਹੀਦੀ ਹੈ। ਨੰਬਰ ਪੈਡ ਬਾਰੇ ਤੁਹਾਨੂੰ ਦੱਸਣਾ ਚਾਹਾਂਗਾ ਕਿ ਕੀਬੋਰਡ ਦੇ ਸੱਜੇ ਪਾਸੇ ਕੁਝ ਨੰਬਰ ਜਾਂ ਅੰਕ ਨਜ਼ਰ ਆਉਂਦੇ ਨੇ ਜਿਸ ਨੂੰ ਨੰਬਰ ਪੈਡ ਕਿਹਾ ਜਾਂਦਾ ਹੈ। ਤੇ ਇਸ ਦੇ ਆਪਸ਼ਨ ਨੇ num lock, caps lock, scroll lock ਜਾਂ ਉਪਰੋਕਤ ਵਿੱਚੋਂ ਕੋਈ ਨਹੀਂ। ਤੇ ਇਸ ਦਾ ਸਹੀ ਆਨਸਰ ਹੈ ਨਮ ਲੋਕ। ਕਿ ਤੁਹਾਨੂੰ ਦੱਸਿਆ ਹੈ ਕਿ ਜਿਹੜਾ ਨੰਬਰ ਪੈਡ ਹੈ, ਨੂਮੈਰਿਕ ਕੀਪੈਡ ਹੈ, ਉਹ ਕੀਬੋਰਡ ਦੇ ਸੱਜੇ ਪਾਸੇ ਹੁੰਦਾ ਹੈ, ਬਟ ਇਹਦੇ ਉੱਪਰ ਇੱਕ ਕੀ ਹੁੰਦੀ ਹੈ? ਨਮ ਲੋਕ। ਜੇਕਰ ਨਮ ਲੋਕ ਕੀ ਆਫ ਹੈ ਤਾਂ ਤੁਸੀਂ ਨੰਬਰ ਜੇ ਟਾਈਪ ਕਰਦੇ ਹੋ ਤਾਂ ਨੰਬਰ ਟਾਈਪ ਨਹੀਂ ਹੋਣਗੇ, ਤੇ ਜੇਕਰ ਤੁਸੀਂ ਨੰਬਰ ਟਾਈਪ ਕਰਨਾ ਚਾਹੁੰਦੇ ਹੋ ਤਾਂ ਨਮ ਲੋਕ ਕੀ ਦੀ ਜਿਹੜੀ ਲਾਈਟ ਹੈ ਉਹ ਔਨ ਹੋਣੀ ਚਾਹੀਦੀ ਹੈ। ਨੰਬਰ 2, ਹੋਮ ਰੋ ਵਿੱਚ ਖੱਬੇ ਹੱਥ ਦੀ ਛੋਟੀ ਉਂਗਲੀ ਨਾਲ ਡੈਸ਼ ਕੀ ਦਬਾਈ ਜਾਂਦੀ ਹੈ। ਹੋਮ ਰੋ ਜਿਹੜੀ ਹੈ ਕੀਬੋਰਡ ਦੀ ਸੈਂਟਰ ਵਾਲੀ ਰੋ ਹੁੰਦੀ ਹੈ, ਜਿਹਦੇ ਵਿੱਚ A, S, D, F, G, H, J, K, L ਵਾਲੇ ਸਿੰਬਲ ਨਜ਼ਰ ਆਉਂਦੇ ਨੇ। ਤੇ ਇਹਦਾ ਮਤਲਬ ਹੈ ਕਿ ਚੀਚੀ ਉਂਗਲ ਨਾਲ ਅਸੀਂ ਕਿਹੜਾ ਬਟਨ ਦਬਾਵਾਂਗੇ। ਆਪਸ਼ਨ ਨੇ A, S, D ਜਾਂ F। ਤੇ ਦੇਖ ਰਹੇ ਹੋ, ਠੀਕ ਹੈ, ਖੱਬਾ ਹੱਥ ਨਜ਼ਰ ਆ ਰਿਹਾ ਤੇ ਖੱਬੇ ਹੱਥ ਤੇ ਤੁਹਾਨੂੰ ਦੇਖ ਰਹੇ ਹੋ ਚੀਚੀ ਉਂਗਲ, ਸਭ ਤੋਂ ਛੋਟੀ ਉਂਗਲ, ਲਿਟਲ ਫਿੰਗਰ ਨਾਲ ਕਿਹੜਾ ਬਟਨ ਦਬਾਇਆ ਜਾ ਰਿਹਾ? A। ਤੇ ਸੋ ਇਹਦਾ ਆਨਸਰ ਕੀ ਹੋਇਆ? A। Number 3, home ਰੋ ਵਿੱਚ ਸੱਜੇ ਹੱਥ ਦੀ ਮੱਧ ਜਾਂ ਵਿਚਲੀ ਉਂਗਲੀ ਨਾਲ ਡੈਸ਼ ਕੀ ਦਬਾਈ ਜਾਂਦੀ ਹੈ। ਇਸ ਦੇ ਆਪਸ਼ਨ ਨੇ J, K, L ਜਾਂ S। ਤਾਂ ਤੁਸੀਂ ਤਸਵੀਰ 'ਚ ਦੇਖ ਰਹੇ ਹੋ ਕਿ ਹੋਮ ਰੋ ਦੇ ਵਿੱਚ ਸੱਜੇ ਹੱਥ ਦੀ ਜਿਹੜੀ ਵਿਚਲੀ ਉਂਗਲੀ ਹੁੰਦੀ ਹੈ ਉਹ ਕਿਹਦੇ ਤੇ ਹੈਗੀ ਹੈ? ਉਹ ਹੈਗੀ ਹੈ K ਤੇ। ਸੋ ਇਹਦਾ ਆਨਸਰ ਕੀ ਹੋਇਆ? K।
ਨੈਕਸਟ ਨੰਬਰ 4, ਦੂਜੀ ਰੋ ਵਿੱਚ ਖੱਬੇ ਹੱਥ ਦੀ ਰਿੰਗ ਉਂਗਲੀ ਨਾਲ ਡੈਸ਼ ਕੀ ਦਬਾਈ ਜਾਂਦੀ ਹੈ। ਮੀਨਸ ਕਿ ਜਿਹੜੀ ਦੂਜੀ ਰੋ ਹੁੰਦੀ ਹੈ, ਉਹਦੇ ਵਿੱਚ ਖੱਬੇ ਹੱਥ ਦੀ ਜਿਹੜੀ ਰਿੰਗ ਫਿੰਗਰ ਹੁੰਦੀ ਹੈ, ਉਹਦਾ ਕਿਹੜਾ ਬਟਨ ਦਬਾਇਆ ਜਾਏਗਾ? ਤੇ ਤੁਹਾਨੂੰ ਦੱਸਣਾ ਚਾਹਾਂਗਾ ਕਿ ਦੂਜੀ ਰੋ ਕਿਹਨੂੰ ਬੋਲਦੇ ਹੈ। ਜਿਹੜੀ ਕੀਬੋਰਡ ਤੇ ਟੋਪ ਰੋ ਹੁੰਦੀ ਹੈ, ਜਿਹਦੇ 'ਚ Q W E R T Y U I O P ਨਜ਼ਰ ਆਉਂਦੇ ਹੈ, ਉਹਨੂੰ ਸੈਕਿੰਡ ਰੋ ਕਿਹਾ ਜਾਂਦਾ ਹੈ। ਤੇ ਖੱਬੇ ਹੱਥ ਦੀ ਰਿੰਗ ਫਿੰਗਰ ਦੇਖੋ ਤੁਸੀਂ, ਇੱਥੇ ਆਪਸ਼ਨ ਨਜ਼ਰ ਆ ਰਹੀ ਹੈ, ਤੇ ਕੀ ਆਨਸਰ ਆਏਗਾ ਇਹਦਾ? W। ਕੀ ਖੱਬੇ ਹੱਥ ਦੀ ਜਿਹੜੀ ਤੁਹਾਡੀ ਰਿੰਗ ਫਿੰਗਰ ਹੁੰਦੀ ਹੈ, ਪਰ ਚੀਚੀ ਉਂਗਲ ਦੇ ਨਾਲ ਵਾਲੀ ਉਂਗਲ ਹੁੰਦੀ ਹੈ, ਉਸ ਨੂੰ ਜਦੋਂ ਆਪਾਂ ਪ੍ਰੈਸ ਕਰਾਂਗੇ ਤੇ ਕਿਹੜਾ ਬਟਨ ਦਬਾਵਾਂਗੇ? W। Number 5, ਤੀਜੀ ਰੋ ਵਿੱਚ ਸੱਜੇ ਹੱਥ ਦੀ ਇੰਡੈਕਸ ਉਂਗਲੀ ਨਾਲ ਡੈਸ਼ ਕੀ ਦਬਾਈ ਜਾਂਦੀ ਹੈ। ਉਹ ਤੀਜੀ ਰੋ ਕਿਹਨੂੰ ਬੋਲਦੇ ਹੈ? ਜਿਹੜੀ ਕੀਬੋਰਡ ਦੀ ਥਰਡ ਰੋ ਹੁੰਦੀ ਹੈ ਹੋਮ ਰੋ ਦੇ ਨੀਚੇ, ਜਿਹਦੇ ਵਿੱਚ Z X C V B N M ਜਿਹੜੇ ਬਟਨ ਹੈ ਉਹ ਨਜ਼ਰ ਆਉਂਦੇ ਨੇ। ਤੇ ਇਸ ਦੇ ਆਪਸ਼ਨ ਨੇ B, N, M ਜਾਂ M ਅਤੇ N। ਤੇ ਤੁਸੀਂ ਦੇਖ ਸਕਦੇ ਹੋ ਕਿ ਤੀਜੀ ਰੋ ਵਿੱਚ ਸੱਜੇ ਹੱਥ ਦੀ ਇੰਡੈਕਸ ਫਿੰਗਰ ਜਿਹੜੀ ਹੈ ਉਹ ਕਿਹਦੇ ਤੇ ਆ ਰਹੀ ਹੈ? ਉਹ ਆ ਰਹੀ ਹੈ M ਅਤੇ N ਤੇ। ਸੋ ਇਹਦਾ ਸਹੀ ਆਨਸਰ ਕੀ ਹੋਇਆ? M ਅਤੇ N। ਮਤਲਬ ਜਿਹੜੀ ਤੁਹਾਡੀ ਇੰਡੈਕਸ ਉਂਗਲੀ ਹੈ ਉਹ M ਨੂੰ ਵੀ ਪ੍ਰੈਸ ਕਰੇਗੀ ਤੇ N ਨੂੰ ਵੀ। ਅੱਗੇ ਹੈ ਬਹੁਤ ਛੋਟੇ ਉੱਤਰਾਂ ਵਾਲੇ ਪ੍ਰਸ਼ਨ। ਪਹਿਲਾ ਹੈ, ਟਾਈਪਿੰਗ ਕਰਨ ਲਈ ਕੀਬੋਰਡ ਨੂੰ ਕਿੰਨੇ ਭਾਗਾਂ ਵਿੱਚ ਵੰਡਿਆ ਜਾ ਸਕਦਾ ਹੈ? ਆਨਸਰ ਹੈ ਦੋ ਭਾਗਾਂ ਵਿੱਚ, ਖੱਬਾ ਅਤੇ ਸੱਜਾ ਭਾਗ, ਜਾਂ ਸੱਜਾ ਅਤੇ ਖੱਬਾ ਭਾਗ। ਜਿਹੜਾ ਸੱਜਾ ਭਾਗ ਹੈ ਉਹਦੇ ਉੱਤੇ ਨੂਮੈਰਿਕ ਕੀਪੈਡ ਨਜ਼ਰ ਆਉਂਦਾ ਹੈ ਤੇ ਖੱਬੇ ਭਾਗ ਤੇ ਅਲਫਾ ਨੂਮੈਰਿਕ ਕੀਜ਼ ਜਾਂ ਫੰਕਸ਼ਨ ਕੀਜ਼ ਨਜ਼ਰ ਆਉਂਦੀਆਂ ਨੇ। ਨੰਬਰ 2, ਕੀਬੋਰਡ ਨੂੰ ਬਿਨਾਂ ਦੇਖੇ ਟਾਈਪ ਕਰਨ ਦੀ ਤਕਨੀਕ ਦਾ ਨਾਂ ਲਿਖੋ। ਇਸ ਦਾ ਆਨਸਰ ਹੈ touch ਟਾਈਪਿੰਗ। touch ਟਾਈਪਿੰਗ ਇੱਕ ਅਜਿਹੀ ਤਕਨੀਕ ਹੈ ਜਿਹਦੇ ਨਾਲ ਅਸੀਂ ਕੀਬੋਰਡ ਨੂੰ ਬਿਨਾਂ ਦੇਖੇ ਤੇਜ਼ ਰਫ਼ਤਾਰ ਨਾਲ ਟਾਈਪਿੰਗ ਕਰ ਸਕਦੇ ਹਾਂ ਤੇ ਆਪਣੇ ਹੱਥ ਦੀਆਂ ਦਸਾਂ ਦੀਆਂ ਦਸਾਂ ਉਂਗਲਾਂ ਜਿਹੜੀਆਂ ਉਹ ਯੂਜ਼ ਕਰਦੇ ਹਾਂ ਟਾਈਪ ਕਰਨ ਦੇ ਦੌਰਾਨ। ਨੰਬਰ 3, ਕਿਸੇ ਵੀ ਇੱਕ ਫੌਂਟ ਦਾ ਨਾਮ ਲਿਖੋ। ਫੌਂਟ ਦਾ ਮਤਲਬ ਹੁੰਦਾ ਰਾਈਟਿੰਗ ਸਟਾਈਲ, ਕਿ ਜਦੋਂ ਤੁਸੀਂ ਟਾਈਪਿੰਗ ਕਰਦੇ ਹੋ ਕਿਸੇ ਵੀ ਸੌਫਟਵੇਅਰ, ਚਾਹੇ MS Word ਹੈ, Excel ਹੈ, PowerPoint ਹੈ, Paint ਹੈ, ਤੁਸੀਂ ਜਿਹੜਾ ਰਾਈਟਿੰਗ ਸਟਾਈਲ ਸਿਲੈਕਟ ਕਰਦੇ ਹੋ ਉਸ ਨੂੰ ਬੋਲਦੇ ਆ ਫੌਂਟ। ਤੇ ਆਨਸਰ ਹੈਗਾ ਏਰੀਅਲ, ਟਾਈਮਸ ਨਿਊ ਰੋਮਨ, ਅਨਮੋਲ ਲਿਪੀ, ਅਲੱਗ-ਅਲੱਗ ਫੌਂਟਸ ਹੁੰਦੇ ਨੇ। ਨੰਬਰ 4, ਟਾਈਪ ਕਰਦੇ ਸਮੇਂ ਸਪੇਸ ਬਾਰ ਨੂੰ ਕਿਸ ਉਂਗਲ ਨਾਲ ਦਬਾਇਆ ਜਾਂਦਾ ਹੈ? ਸਪੇਸ ਬਾਰ ਕੀਬੋਰਡ ਦੀ ਸਭ ਤੋਂ ਲੰਬੀ ਕੀ ਹੁੰਦੀ ਹੈ ਤੇ ਇਸ ਨੂੰ ਦਬਾਉਣ ਲਈ ਅੰਗੂਠਾ ਯੂਜ਼ ਹੁੰਦਾ ਹੈ। ਸੋ ਸਪੇਸ ਬਾਰ ਕੀ ਕਰਦੀ ਹੈ ਕਿ ਦੋ ਅੱਖਰਾਂ ਦੇ ਵਿੱਚ ਸਪੇਸ ਸੈੱਟ ਕਰਨ ਦੇ ਕੰਮ ਆਉਂਦੀ ਹੈ। ਨੰਬਰ 5, ਟਾਈਪ ਕਰਦੇ ਹੋਏ ਨਵੀਂ ਲਾਈਨ ਵਿੱਚ ਜਾਣ ਲਈ ਕਿਸ ਕੀ ਦੀ ਵਰਤੋਂ ਕੀਤੀ ਜਾਂਦੀ ਹੈ? ਇਸ ਦਾ ਆਨਸਰ ਹੈ ਐਂਟਰ ਕੀ। ਤੇ ਅਗਲੀ ਲਾਈਨ ਤੇ ਜਾਣ ਲਈ ਆਪਾਂ ਜਿਹੜੀ ਕੀ ਵਰਤਾਂਗੇ, ਉਹ ਕੀ ਹੁੰਦੀ ਹੈ? ਐਂਟਰ ਕੀ। ਤੇ ਅੱਜ ਲਈ ਇੰਨਾ ਹੀ। ਅਗਲੀ ਵਾਰ ਫਿਰ ਕਿਸੇ ਨਵੇਂ ਟੌਪਿਕ ਨਾਲ ਮਿਲਾਂਗੇ। ਜੇਕਰ ਤੁਹਾਡੀ ਕੋਈ ਕੁਐਰੀ ਹੈ ਤਾਂ ਕਮੈਂਟ ਸੈਕਸ਼ਨ ਪੁੱਛ ਸਕਦੇ ਹੋ ਜਾਂ ਆਪਣੇ ਕੰਪਿਊਟਰ ਤੇ ਆਪਣੀ ਮਦਦ ਲੈ ਸਕਦੇ ਹੋ। ਧੰਨਵਾਦ।